ਨਹੀਂ, ਉਹਦੇ ਕੋਲ ਸਭ ਕੁਝ ਹੀ ਹੈਗਾ ਵਾ, ਉਹਨੇ ਤੇ ਰੋਂਦਾ ਹੀ ਰਹਿਣਾ ਵਾ ਵੀ ਮੇਰੇ ਕੋਲ ਹੈ ਹੀ ਕੱਖ ਨਹੀਂ ਆ। ਤੇ ਅੱਜ ਕੱਲ ਕਿਸ਼ਤਾਂ ਤੇ ਕੀ ਨੀ ਗਾ ਆਉਂਦਾ, ਸਾਰੇ ਦੇਣੇ ਜ਼ਰੂਰੀ ਤੇ ਨੀ ਗੇ ਵੀ ਉਹਨੇ ਇੱਕੋ ਵਾਰੀ ਦੇਣੇ ਆ। ਮਹੀਨੇ ਦੀ ਕਿਸ਼ਤ ਕਰ ਲਏ ਹਾਂ, ਕਿੰਨਾ ਕੁ ਭਾਰ ਪੈ ਚੱਲਿਆ ਵਾ ਉੱਤੇ। ਉਹ ਤੇ ਭਾਵੇਂ ਚੀਜ਼ ਦੇ ਹੀ ਦਵੇ, ਤੇਰੇ ਹੀ ਜੀ ਨੂੰ ਕੁਛ ਹੁੰਦਾ ਰਹਿੰਦਾ ਵਾ ਵੀ ਮੈਂ ਉੱਥੋਂ ਨਾ ਹੀ ਕੁਛ ਮੰਗਾਵਾਂ। ਪੂਰੀ ਹੋਣੀ ਚਾਹੀਦੀ, ਰੋਟੀ ਬਾਅਦ ਚ ਖਾਵੀਂ। ਚੱਲ ਇੱਧਰ ਆ ਪਹਿਲਾਂ।
ਮੈਨੂੰ ਰੋਟੀ ਦੋ ਫੁਲਕੇ ਖਾ ਤੇ ਲੈਣ ਦੋ ਵੀ।
ਆ ਲੈ ਫੜ ਫੋਨ ਤੇ ਕਰ ਪਹਿਲਾਂ ਉਹਨੂੰ ਫੋਨ।
ਚੱਲ ਚਾਹ ਤੇ ਬਣ ਗਈ ਆ। ਇਹ ਵੀ ਮੈਨੂੰ ਲੱਗਦਾ ਹਵੇਲੀਓਂ ਤੁਰੇ ਆਉਣ ਡੇ ਆ। ਏਦਾਂ ਕਰਦੀ ਆ, ਨਾਲੇ ਚਾਹ ਲੈ ਜੰਨੀ ਆ। ਜਿਹੜੀ ਮੰਮੀ ਨੇ ਮੈਨੂੰ ਸਕੀਮ ਦਿੱਤੀ ਸੀ ਨਾ, ਉਹ ਚ ਕਾਮਯਾਬ ਹੋਣਾ ਵਾ। ਚਾਹ ਫੜਾ ਕੇ ਆਉਣੀ ਆ।
ਚੱਲ ਇਹ ਆ ਵੀ ਕਣਕ ਤੇ ਤੂੜੀ ਸਾਂਭੀ ਗਈ ਆ। ਇਹ ਵੀ ਹੌਲੀ ਹੌਲੀ ਸਾਰਿਆਂ ਦੀ ਸਾਂਭੀ ਜਾਵੇ, ਬੱਦਲ ਕਣੀ ਦਾ ਕੋਈ ਪਤਾ ਨਹੀਂ ਹੁੰਦਾ। ਇਹ ਵੀ ਆਉਣਾ ਤਾਂ ਨਹੀਂ ਮੀਂਹ, ਐਵੇਂ ਡਰਾਵੇ ਹੀ ਦਿੰਦਾ ਵਾ। ਚੱਲ ਵਧੀਆ ਵਾ, ਸਾਰਿਆਂ ਦੀ ਸਾਂਭੀ ਜਾਵੇ ਨਾ। ਬੈਠੇ ਜੇ?
ਆ ਪੁੱਤ, ਮੈਂ ਤੇ ਬੈਠੀ ਹਾਂ ਇੱਥੇ, ਤੇ ਤੂੰ ਕੀ ਕਰਕੇ ਆਇਆ ਹਵੇਲੀਓਂ ਹੁਣ?
ਮੰਮੀ, ਥੋੜੀ ਜਿਹੀ ਬਰਾਂਡੇ ਚੋਂ ਨਾ ਤੂੜੀ ਬਾਹਰ ਆਉਣ ਡਈ।
ਅੱਛਾ।
ਉਹ ਬੰਦਾ ਸੀ ਨਾਲ, ਉਹਨੂੰ ਮੈਂ ਕਿਹਾ ਨਾਲ ਕਰਾ ਦੇ ਮਾੜੀ ਜਿਹੀ, ਉਹਨੇ ਅੰਦਰ ਕਰਤੀ।
ਚੱਲ ਵਧੀਆ ਹੋ ਗਿਆ, ਮੈਂ ਵੀ ਹੁਣ ਦਾਣੇ ਦੂਣੇ ਪਾ ਕੇ ਹਟੀ ਆ ਸਾਰੇ, ਹੁਣ ਨਿਬੇੜਿਆ ਕੰਮ ਸਾਰਾ।
ਉਹ ਚਲੋ ਵਧੀਆ ਹੋ ਗਿਆ।
ਹਾਂ।
ਚਾਹ ਚੂਹ ਨਹੀਂ ਬਣਾਈ?
ਚਾਹ ਅਜੇ ਤੇ ਨੀ ਬਣਾਈ।
ਲੈ।
ਲੈ।
ਹਲੋ ਮੰਮੀ ਚਾਹ।
ਅੱਜ ਤੇ ਸੰਦੀਪ ਬਣਾ ਲਿਆਈ ਆ।
ਅੱਜ ਤੇ ਬਿਨਾਂ ਦੱਸਿਆ ਕੁੜੀ ਚਾਹ ਬਣਾ ਲਿਆਈ ਹੈ ਤੇ।
ਹਾਂ।
ਲੈ।
ਅੱਜ ਕਿਹੜਾ ਦਿਨ ਚੜ ਗਿਆ ਵਾ।
ਜੇ ਨਾ ਬਣਾਵਾਂ ਤਾਂ ਵੀ
ਉਹ ਕੁਰਸੀ ਲੈ ਲੈ ਨਾ, ਇੱਥੇ ਬਹਿ ਜਾ, ਆ ਜਾ।
ਨਹੀਂ, ਚੱਲ ਵਧੀਆ ਕੀਤਾ ਸਗੋਂ ਤੇ।
ਇੱਥੇ ਆ ਜਾਣੀ ਤੁਸੀਂ ਕੁਰਸੀ ਤੇ।
ਨਹੀਂ ਨਹੀਂ, ਬਹਿ ਜਾ, ਕੋਈ ਗੱਲ ਨਹੀਂ, ਬੈਠੇ।
ਜੇ ਮੈਂ ਨਾ ਬਣਾਉਂਦੀ ਫਿਰ ਵੀ ਕਹਿਣਾ ਤੁਸੀਂ ਚਾਹ ਨਹੀਂ ਬਣਾ ਕੇ ਲਿਆਈ।
ਨਹੀਂ, ਅੱਜ ਤੇ ਮੈਂ ਆ ਗਿਆ, ਪਤਾ ਨਹੀਂ ਕਿੱਧਰੋਂ ਦਿਨ ਚੜ ਗਿਆ। ਮੈਂ ਤਾਂ ਮੰਮੀ ਨੂੰ ਕਹਿਣ ਹੀ ਡਿਆ ਵਾਂ, ਮੰਮੀ ਚਾਹ ਨਹੀਂ ਬਣਾਈ, ਤੇ ਤੂੰ ਉਸ ਵੇਲੇ ਚਾਹ ਲੈ ਕੇ ਆ ਗਈ।
ਮੇਰਾ ਵੀ ਜੀ ਕਰਨ ਡਿਆ ਸੀ ਚਾਹ ਪੀਣ ਨੂੰ।
ਅੱਛਾ।
ਮੈਂ ਚੱਲ ਬਣਾ ਹੀ ਲੈਣੀ, ਨਾਲੇ ਤੁਹਾਨੂੰ ਮੈਂ ਵੇਖਿਆ ਸੀ ਹਵੇਲੀ ਆਉਣ ਡੇ ਸੀ।
ਅੱਛਾ।
ਹਾਂਜੀ।
ਚੱਲ ਵਧੀਆ ਪੁੱਤ, ਇਸ ਤਰ੍ਹਾਂ ਕੰਮ ਕੁਮ ਕਰੀਏ, ਸੋਹਣੇ ਲੱਗੀਦਾ ਵਾ।
ਹਾਂਜੀ, ਹਾਂਜੀ।
ਸੰਦੀਪ, ਆਹ ਤੇ ਵਧੀਆ ਵਾ, ਏਦਾਂ ਘਰ 'ਚ ਕੰਮ ਕਰਿਆ ਕਰੇਂਗੀ, ਫਿਰ ਤੇ ਕਦੀ ਕੋਈ ਗੱਲ ਹੀ ਨਹੀਂ ਹੋਣੀ।
ਮੇਰਾ ਕਿਹੜਾ ਜੀ ਕਰਦਾ ਲੜਨ ਨੂੰ, ਮੈਂ ਸਿਰਫ ਨਾ ਚਾਚੀ ਦਾ ਕਰਕੇ ਲੜਦੀ ਆ। ਤੇ ਮੇਰੀ ਗੱਲ ਸੁਣੋ ਦੋਵੇਂ ਜਾਣੇ, ਤੁਸੀਂ ਚਾਚੀ ਨੂੰ ਬੁਲਾਉਣਾ ਛੱਡ ਦਿਓ, ਮੈਨੂੰ ਉਹ ਨਹੀਂ ਚੰਗੀ ਲੱਗਦੀ। ਮੈਂ ਸਾਰਾ ਘਰ ਦਾ ਕੰਮ ਕਰਿਆ ਕਰੂੰਗੀ ਤੇ ਲੜੂੰਗੀ ਵੀ ਨਹੀਂ। ਬਾਹਰ ਜਿੱਦਾਂ ਮਰਜ਼ੀ ਤੁਸੀਂ ਲਵਲੀ ਨੂੰ ਮਿਲੋ, ਜੋ ਮਰਜ਼ੀ ਕਰੋ, ਉਹਨਾਂ ਮੇਰਾ ਕੋਈ ਮਤਲਬ ਨਹੀਂ ਹੈਗਾ।
ਸੰਦੀਪ, ਆਪਾਂ ਤੇਰੀ ਇਹ ਤੇ ਗੱਲ ਮੰਨ ਲੈਨੇ ਆ ਵੀ ਚਲੋ ਉਹਨਾਂ ਨੂੰ ਨਹੀਂ ਬੁਲਾਉਣਾ, ਪਰ ਤੂੰ ਦੱਸ, ਆਂਢ ਗੁਆਂਢ ਨੂੰ ਛੱਡਿਆਂ ਗੁਜ਼ਾਰਾ ਹੁੰਦਾ ਵਾ? ਕਿਤੇ ਰਾਤ ਬਰਾਤੇ ਲੋੜ ਪੈ ਜਾਂਦੀ ਆ, ਫਿਰ ਕਿੱਧਰ ਨੂੰ ਜਾਣਾ ਵਾ?
ਉਹ ਤੇ ਮੈਂ ਤੁਹਾਡੀ ਗੱਲ ਮੰਨਦੀ ਆ ਕਿ ਗਵਾਂਢ ਦੀ ਲੋੜ ਪੈ ਜਾਂਦੀ ਆ, ਪਰ ਗਵਾਂਢ ਵੀ ਚੰਗਾ ਹੋਣਾ ਚਾਹੀਦਾ ਵਾ ਨਾ। ਲੜਾਈ ਨੂੰ ਤੇ ਆਵਾਜ਼ਾਂ ਮਾਰਦੀ ਆ, ਤੇ ਮੈਂ ਵੀ ਕੀ ਕਰਾਂ ਉੱਥੇ ਫਿਰ?
ਸੰਦੀਪ, ਮੇਰੀ ਸੁਣ ਗੱਲ, ਗਵਾਂਢ ਤੋਂ ਬਗੈਰ ਗੁਜ਼ਾਰਾ ਨਹੀਂ ਹੈਗਾ। ਇੱਕ ਸਾਡਾ ਘਰ ਵਾ, ਇੱਕ ਵਿਹੜਾ ਸਾਡਾ ਸਾਂਝਾ ਵਾ, ਤੇ ਜੇ ਅਸੀਂ ਹੁਣ ਇੱਕ ਦੂਜੇ ਨੂੰ ਨਾ ਹੀ ਕਵਾਵਾਂਗੇ, ਬੁਲਾਵਾਂਗੇ ਤੇ ਕਿੱਥੇ ਜਾਵਾਂਗੇ? ਦੂਜੇ ਘਰ ਜਾਇਆ ਕਰਾਂਗੇ ਕਿਸੇ ਨੂੰ ਕਵਾਉਣਾ ਅਸੀਂ? ਇਹ ਨਹੀਂ ਸਾਡੀ ਇਸ ਤਰ੍ਹਾਂ ਦੇ ਅੱਜ ਉਹਨਾਂ ਦੀ ਸ਼ੁਰੂ ਤੋਂ ਸਾਡੀ ਨਿਭਦੀ ਆਈ ਆ।
ਉਹ ਚੱਲ ਮੰਮੀ, ਕੋਈ ਗੱਲ ਨਹੀਂ, ਤੂੰ ਮਾੜਾ ਮੋਟਾ ਬੁਲਾ ਲਿਆ ਕਰ ਜਦੋਂ ਕੋਈ ਕੰਮ ਹੁੰਦਾ ਵਾ, ਜਿਆਦਾ ਨਾ ਬੁਲਾਇਆ।
ਮੈਂ ਤਾਂ ਨਹੀਂ ਬੁਲਾਉਣਾ।
ਜੇ ਤੇਰਾ ਨਹੀਂ ਨਾ ਜੀ ਕਰਦਾ ਬੁਲਾਉਣ ਨੂੰ, ਕਰ।
ਨਹੀਂ ਬੁਲਾਇਆ ਕਰ, ਕੋਈ ਗੱਲ ਨਹੀਂ। ਆਪਾਂ ਤੈਨੂੰ ਕਹਿਣ ਥੋੜੀ ਡਏ ਆ ਵੀ ਡੇਲੀ ਬੁਲਾਇਆ ਕਰ ਉਹਨਾਂ ਨੂੰ। ਨਹੀਂ ਦਿਲ ਕਰਦਾ, ਕੋਈ ਗੱਲ ਨਹੀਂ, ਬਸ ਆਪਣੇ ਘਰ ਰਲ ਮਿਲ ਕੇ ਰਹੋ, ਮੈਂ ਤੇ ਇਹੋ ਚਾਹੁੰਦਾ ਵਾਂ।
ਆਪਣੇ ਘਰ ਤੇ ਰਲ ਮਿਲ ਕੇ ਤਾਂ ਹੀ ਰਵਾਂਗੇ ਨਾ, ਜੇ ਲੜਾਈ ਖਤਮ ਹੋਊਗੀ ਤੇ।
ਲੜਾਈ ਖਤਮ ਹੀ ਹੈ ਸੰਦੀਪ।
ਕੋਈ ਨਹੀਂ
ਮੈਨੂੰ ਇਹ ਦੱਸ, ਲੜਾਈ ਹੈ ਕਾਹਦੀ, ਕਿਹੜੀ ਗੱਲ ਦੀ ਲੜਾਈ?
ਫਿਰ
ਤੈਨੂੰ ਕੀ ਚਾਹੀਦਾ ਵਾ? ਤੈਨੂੰ ਜੋ ਚਾਹੀਦਾ ਨਾ, ਆਪਾਂ ਲੈ ਕੇ ਦੇਵਾਂਗੇ।
ਫਿਰ ਮੰਮੀ ਵੀ ਉੱਥੇ ਜਵਾਬ ਦਿਆ ਕਰਨ ਜਦੋਂ ਆਉਂਦੀ ਇੱਥੇ ਲੜਨ ਵਾਸਤੇ।
ਚਲੋ ਕੋਈ ਗੱਲ ਨਹੀਂ, ਉਹਨੂੰ ਆਉਣ ਨਹੀਂ ਦੇਵਾਂ।
ਮੰਮੀ ਨੇ ਕਦੀ ਮੇਰਾ ਸਾਥ ਨਹੀਂ ਦਿੱਤਾ।
ਮੈਂ ਲਵਲੀ ਨੂੰ ਕਹਿ ਦੂੰਗਾ ਕਿ ਉਹ ਨਹੀਂ ਆਇਆ ਕਰੂਗੀ ਲੜਨ, ਠੀਕ ਆ? ਕੋਈ ਇਦਾਂ ਦਾ ਕੰਮ ਨਹੀਂ ਹੋਊਗਾ, ਬਸ ਤੂੰ ਠੀਕ ਰਹਿ ਘਰ 'ਚ।
ਮੈਂ ਤਾਂ ਠੀਕ ਹੀ ਆ।
ਪੁੱਤ, ਜੇ ਅਸੀਂ ਆਪ ਚੰਗੇ ਹੋਈਏ ਨਾ ਤੇ ਕਿਸੇ ਦੀ ਜ਼ਰੂਰਤ ਨਹੀਂ ਕੋਈ ਗੱਲ ਕਰਦੀ ਇੱਥੇ।
ਮੰਮੀ, ਚੰਗੀ ਤੇ ਮੈਂ ਹੈਗੀ ਸੀ, ਮਾੜੀ ਵੀ ਇਹਨੇ ਬਣਾਇਆ ਵਾ। ਮੈਂ ਤੇ ਕਦੀ ਬੋਲੀ ਨਹੀਂ ਸੀ ਕਿਸੇ ਦੇ ਅੱਗੇ।
ਚੱਲ ਤੂੰ ਕਹਿਣਾ ਹੀ ਨਹੀਂ, ਜੇ ਕੋਈ ਕੰਮ ਵੀ ਹੈ ਨਾ, ਤੂੰ ਮੈਨੂੰ ਦੱਸ ਦਿਆ ਕਰ, ਜੇ ਵੀ ਆਹ ਤੂੰ ਕਰ ਆ ਜਾ, ਮੈਂ ਆਪੇ ਕਰ ਆਇਆ ਕਰੂੰਗੀ ਜਾ ਕੇ। ਤੇ ਤੂੰ ਕਿਸੇ ਨਾਲ ਕੂਣਾ ਹੀ ਨਹੀਂ, ਤੂੰ ਨਾ ਕਵਾ, ਤੂੰ ਨਹੀਂ ਤੇਰਾ ਜੀ ਕਰਦਾ ਕਵਾਉਣ ਤੇ।
ਮੰਮੀ, ਜੇ ਕੱਲ ਨੂੰ ਉਹਨੇ ਤੁਹਾਨੂੰ ਮਾੜੀ ਚੰਗੀ ਕਹੀ ਨਾ ਤੇ ਫੇਰ ਵੇਖ ਲਿਓ।
ਉਹ ਚੱਲ ਸੰਦੀਪ, ਇਦਾਂ ਨਹੀਂ ਬੋਲੀਦਾ।
ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ
ਉਹ ਵੱਡੀ ਆ, ਕੋਈ ਗੱਲ ਕਰ ਦਿੰਦੀ ਹੈ ਨਾ, ਤੇ ਸੁਣ ਵੀ ਲੈਣੀ ਚਾਹੀਦੀ, ਕੋਈ ਗੱਲ ਨਹੀਂ ਮਾੜੀ ਮੋਟੀ।
ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ ਪਰ।
ਉਹ ਚੱਲ ਤੂੰ ਨਾ ਬੋਲਿਆ, ਬਸ ਨਾ ਬਾਹਰ ਆਇਆ ਕਰੀਂ, ਮੰਮੀ ਆਪੇ ਨਹੀਂ ਐਡਜਸਟ ਕਰੂਗੀ, ਠੀਕ ਆ? ਜੋ ਵੀ ਹੋਊਗਾ ਨਾ, ਆਪਾਂ ਆਪੇ ਵੇਖ ਲਾਂਗੇ।
ਜਿਹੜਾ ਸਿਆਣਾ ਬੰਦਾ ਹੁੰਦਾ ਨਾ।
ਮੰਮੀ ਨੂੰ ਬੁਰਾ ਭਲਾ ਕਹੂਗੀ ਤੇ ਮੇਰੇ ਕੋਲ ਜਰਿਆ ਜਾਊਗਾ?
ਉਹ ਅਸੀਂ ਵੇਖ ਲਾਂਗੇ ਨਾ, ਮੈਂ ਹੈਗਾ ਨਾ ਘਰ 'ਚ।
ਮੈਨੂੰ ਪਤਾ ਨਾ ਤੁਸੀਂ ਨਹੀਂ ਗੱਲ ਕਰਨੀ ਬਾਅਦ 'ਚ।
ਮੈਂ ਗੱਲ ਕਰ ਲੂੰਗਾ, ਕੋਈ ਗੱਲ ਨਹੀਂ, ਤੂੰ ਬਸ ਆਪਣਾ ਘਰ ਸਾਫ਼ ਰੱਖੋ।
ਚਲੋ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਆ। ਤੁਸੀਂ ਅੰਦਰ ਆਇਓ ਮਾੜਾ ਜਿਹਾ, ਗੱਲ ਕਰਨੀ ਮੈਂ।
ਆ ਗਿਆ ਮੈਂ। ਕੋਈ ਗੱਲ ਨਹੀਂ ਮੰਮੀ, ਇਹਨੂੰ ਮੈਂ ਸਮਝਾ ਦੂੰਗਾ, ਠੀਕ ਆ? ਇਹ ਨਹੀਂ ਗੱਲ ਕਰਦੀ।
ਚੱਲ ਵੇਖ ਲੈ ਫਿਰ ਆਪਣੇ ਪੁੱਤ, ਮਰਜ਼ੀ ਆਪਣੀ।
ਚਲੋ ਕੋਈ ਗੱਲ ਨਹੀਂ ਮੰਮੀ।
ਜੋ ਕੁਛ ਆਂਦੀ ਆਪ ਕੁਛ ਨਹੀਂ ਸੁਣ ਲੈ ਜਾ ਕੇ।
ਮੈਂ ਵੇਖ ਲੈਣਾ ਕੀ ਕਹਿੰਦੀ ਭਲਾ।
ਇਦਾਂ ਹੀ ਨਾ ਹੌਲੀ ਹੌਲੀ ਨਾ ਆਪਣੀਆਂ ਗੱਲਾਂ 'ਚ ਲੈ ਕੇ ਆਉਣਾ ਇਹਨਾਂ ਨੂੰ, ਆਪਣੇ ਵੱਲ ਕਰਨਾ ਹੁਣ ਮੈਂ। ਮੰਮੀ ਨੇ ਨਾ ਵਧੀਆ ਸਲਾਹ ਦਿੱਤੀ ਆ ਇਹ। ਤੇ ਇਹ ਜਿਹੜੀ ਸੱਸ ਵਾ ਨਾ, ਇਹ ਉਹਦੀਆਂ ਗੱਲਾਂ ਕਰਦੀ ਨਾ ਬਾਰ-ਬਾਰ ਚਾਚੀ ਦੀਆਂ। ਮੈਂ ਚਾਚੀ ਵੱਲ ਰਹਿਣਾ। ਕੋਈ ਗੱਲ ਨਹੀਂ ਮਾਤਾ, ਤੈਨੂੰ ਤੇ ਮੈਂ ਚੰਗੀ ਤਰ੍ਹਾਂ ਨਾਲ ਦੱਸੂੰਗੀ ਕਿ ਕਿੱਧਰ ਰਹਿਣਾ ਵਾ, ਇੱਧਰ ਰਹਿਣਾ ਜਾਂ ਉੱਧਰ ਰਹਿਣਾ ਵਾ। ਇੱਕ ਵਾਰੀ ਇਹਨਾਂ ਨੂੰ ਆਪਣੇ ਵੱਸ 'ਚ ਕਰਕੇ ਨਾ, ਕੋਈ ਗੱਲ ਨਹੀਂ ਮਾਤਾ, ਤੇਰਾ ਤਾਂ ਮੈਂ ਬੁਰਾ ਹਾਲ ਕਰੂੰਗੀ।
ਸੰਦੀਪ।
ਬਹਿ ਜਾਓ।
ਬੁਲਾਉਣ ਡਈ ਮੈਂ, ਕੀ ਕੰਮ ਸੀ?
ਕੰਮ ਤੇ ਕੋਈ ਨਹੀਂ ਸੀ, ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ।
ਦੱਸੋ।
ਗੱਲ ਤੁਹਾਡੇ ਨਾਲ ਮੈਂ ਇਹ ਕਰਨੀ ਸੀ, ਤੁਸੀਂ ਮੈਨੂੰ ਜ਼ਿੰਮੇਵਾਰੀ ਪਹਿਲਾਂ ਹੀ ਦੇ ਦਿੱਤੀ, ਮੇਰੇ ਕੋਲ ਨਹੀਂ ਉਹ ਜ਼ਿੰਮੇਵਾਰੀ ਸਾਂਭੀ ਜਾਂਦੀ। ਮੈਨੂੰ ਜਿਹੜਾ ਗਹਿਣਾ ਪਾਇਆ ਸੀ ਨਾ, ਮੇਰਾ ਇਰਾਦਾ ਵਾ ਕਿ ਮੰਮੀ ਨੂੰ ਫੜਾ ਦਾਂ, ਮੇਰੇ ਕੋਲ ਨਹੀਂ ਸਾਂਭਿਆ ਜਾਂਦਾ ਉਹ।
ਸੰਦੀਪ, ਅੱਜ ਤੇ ਪਤਾ ਨਹੀਂ ਕੀ ਹੋ ਗਿਆ ਵਾ, ਤੂੰ ਇਦਾਂ ਕਿੱਦਾਂ ਬਦਲ ਗਈ ਆ?
ਚੱਲ ਕੋਈ ਗੱਲ ਨਹੀਂ, ਜੇ ਤੂੰ ਕਹਿਣ ਡਈ ਆ ਨਾ, ਕੋਈ ਗੱਲ ਨਹੀਂ, ਆਪਾਂ ਮੰਮੀ ਨੂੰ ਦੇ ਦਿੰਨੇ ਆ। ਮੰਮੀ ਘਰ 'ਚ ਸਿਆਣੇ ਆ, ਉਹਨਾਂ ਸਾਂਭ ਹੀ ਲੈਣਾ ਵਾ। ਆਪਾਂ ਫਿਰ ਵੀ ਨਿਆਣਿਆਂ 'ਚ ਹੀ ਆਉਣਾ ਦੋਵਾਂ ਨੇ।
ਇਹ ਤੇ ਗੱਲ ਸਹੀ ਆ, ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਸੀ ਨਾ ਕਿ ਕੰਮ ਦੀ ਨਹੀਂ ਕੋਈ ਵੀ ਗੱਲ ਹੁੰਦੀ। ਕੰਮ ਤੇ ਮੈਂ ਕਰ ਹੀ ਲੈਣਾ ਵਾ, ਮੈਂ ਕਿਹੜਾ ਉਹਦੇ ਨਾਲ ਘਸ ਜਾਣਾ ਵਾ। ਮੈਂ ਇੱਕੋ ਗੱਲ ਤੁਹਾਨੂੰ ਦੱਸੀ ਨਾ, ਮੈਨੂੰ ਪਰ ਚਾਚੀ ਨਹੀਂ ਚੰਗੀ ਲੱਗਦੀ।
ਚੱਲ ਕੋਈ ਗੱਲ ਨਹੀਂ, ਤੂੰ ਚਾਚੀ ਨੂੰ ਨਾ ਬੁਲਾਇਆ ਕਰ, ਮੈਂ ਵੀ ਘੱਟ ਬੁਲਾਇਆ ਕਰੂੰਗਾ। ਤੇ ਬਸ ਨਾ ਮੰਮੀ ਨਾਲ ਸਹੀ ਰਿਹਾ ਕਰ ਤੇ ਘਰ ਦੇ ਕੰਮ ਕਰਿਆ ਕਰ।
ਉਹ ਨਹੀਂ ਨਹੀਂ, ਆਪਾਂ ਰਲ ਮਿਲ ਕੇ ਰਿਹਾ ਕਰਾਂਗੇ, ਐਡੀ ਵੀ ਟੈਨਸ਼ਨ
ਚੱਲ ਕੋਈ ਗੱਲ ਨਹੀਂ, ਜਿਹੜਾ ਸੋਨਾ ਵਾ ਨਾ, ਤੂੰ ਕਹਿਣ ਡਈ ਆ, ਮੰਮੀ ਨੂੰ ਦੇ ਹੀ ਆ ਫਿਰ। ਦੀਪ, ਸੋਨੇ ਦੀ ਗੱਲ ਕਰਨ ਡਈ ਆ, ਸੋਨਾ ਹੈ ਤੇ ਘਰੇ ਹੀ ਆ, ਜਾਂ ਤੂੰ ਰੱਖ ਲੈ ਜਾਂ ਮੰਮੀ ਰੱਖ ਲੈ।
ਉਹ ਨਹੀਂ ਨਹੀਂ, ਮੈਂ ਨਹੀਂ ਰੱਖਣਾ ਆਪਣੇ ਕੋਲ, ਮੈਂ ਮੰਮੀ ਨੂੰ ਦੇ ਆਉਣੀ ਆ। ਜਦੋਂ ਮੈਨੂੰ ਲੋੜ ਹੋਊਗੀ ਤੇ ਲੈ ਲਾਂਗੀ ਮੰਮੀ ਕੋਲੋਂ।
ਉਹ ਇੰਨੀ ਟੈਨਸ਼ਨ ਨਹੀਂ ਲਈਦੀ, ਪਿਆ ਤੇ ਅਲਮਾਰੀ 'ਚ ਹੀ ਆ ਨਾ।
ਉਹ ਪਿਆ ਤੇ ਹੈਗਾ ਵਾ, ਪਰ ਮੰਮੀ ਸਾਂਭ ਲੈਣਗੇ ਨਾ, ਵਧੀਆ ਗੱਲ ਵਾ।
ਚੱਲ ਜੇ ਤੂੰ ਇੰਨਾ ਕਹਿਣ ਡਈ ਆ ਨਾ, ਤੇ ਮੰਮੀ ਨਾਲ ਸਲਾਹ ਕਰ ਲਾ ਵੀ ਤੂੰ ਰੱਖਣਾ ਵਾ ਕਿ ਮੰਮੀ ਨੇ ਰੱਖਣਾ ਵਾ।
ਸਲਾਹ ਕਾਹਦੀ ਕਰਨੀ ਆ, ਮੈਂ ਮੰਮੀ ਨੂੰ ਫੜਾ ਹੀ ਆਉਣੀ ਆ।
ਮੰਮੀ ਬਾਹਰ ਬੈਠੇ ਆ, ਅੰਦਰ ਆਵਾਜ਼ ਮਾਰ ਲਾ ਤੇ ਗੱਲ ਕਰ ਲਾ।
ਚਲੋ ਠੀਕ ਆ।
ਅੱਜ ਇਹ ਪਤਾ ਨਹੀਂ ਇੰਨੀ ਚੇਂਜ ਕਿੱਦਾਂ ਹੋ ਗਈ ਆ। ਆਉਂਦਿਆਂ ਚਾਹ ਮਿਲ ਗਈ ਆ, ਹੁਣ ਕਹਿੰਦੀ ਮੈਂ ਸੋਨਾ ਹੀ ਮੰਮੀ ਨੂੰ ਦੇ ਦੇਣਾ ਵਾ। ਚੱਲ ਹੈ ਤੇ ਗੱਲ ਵਧੀਆ ਵਾ, ਦੋਵੇਂ ਨੌਂ ਸੱਸ ਪਿਆਰ ਨਾਲ ਰਹਿਣ, ਹੋਰ ਮੈਨੂੰ ਕੀ ਚਾਹੀਦਾ ਵਾ? ਆਉਂਦਿਆਂ ਚਾਹ ਮਿਲ ਗਈ ਆ, ਨਹੀਂ ਤਾਂ ਆਉਂਦਿਆਂ ਹੀ ਕਹਿਣਾ ਮੰਮੀ ਤੂੰ ਬਣਾ ਜਾਂ ਸੰਦੀਪ ਤੂੰ ਬਣਾ, ਇਹ ਤੇ ਲੜਦੀਆਂ ਰਹਿੰਦੀਆਂ ਹੁੰਦੀਆਂ ਸੀ। ਚੱਲ ਵਧੀਆ ਗੱਲ ਵਾ, ਚੇਂਜ ਹੋ ਗਈ ਆ, ਘਰ 'ਚ ਸੁੱਖ ਤਾਂ ਰਹੂਗਾ ਨਾ।
ਮੰਮੀ ਜੀ, ਮੇਰੀ ਗੱਲ ਸੁਣਿਓ, ਅੰਦਰ ਆ ਜਾਓ।
ਆਈ।
ਬਹਿ ਜਾਓ। ਮੈਂ ਤੁਹਾਡੇ ਨਾਲ ਗੱਲ ਇਹ ਕਰਨੀ ਸੀ ਕਿ ਜਿਹੜਾ ਸੋਨਾ ਨਹੀਂ ਤੁਸੀਂ ਮੈਨੂੰ ਫੜਾਇਆ ਸੀ, ਮੈਂ ਸੋਚਣ ਡਈ ਸੀ ਕਿ ਤੁਸੀਂ ਆਪਣੇ ਕੋਲ ਰੱਖ ਲਓ।
ਆਹੋ। ਤੇ ਚੱਲ ਪਿਆ
ਚਲੋ ਘਰ 'ਚ ਤੁਸੀਂ ਵੀ ਸਿਆਣੇ ਆ, ਜਦੋਂ ਮੈਨੂੰ ਲੋੜ ਹੋਊਗੀ ਮੈਂ ਤੁਹਾਡੇ ਕੋਲੋਂ ਲੈ ਲੂੰਗੀ।
ਉਹ ਤੇ ਗੱਲ ਠੀਕ ਆ, ਤੇ ਚੱਲ ਪਿਆ ਰਹਿਣ, ਇੱਥੇ ਪਿਆ ਵਾ।
ਉਹ ਨਹੀਂ ਨਹੀਂ ਮੰਮੀ, ਤੁਸੀਂ ਆਪਣੇ ਕੋਲ ਰੱਖ ਲਓ। ਮੈਂ ਪਹਿਲਾਂ ਮੰਮੀ ਨੂੰ ਪੁੱਛ ਲਾਂ ਕੀ ਕਹਿੰਦੇ ਆ।
ਉਹ ਮੇਰੇ ਕੋਲ ਕਿਹੜਾ ਚੇਤਾ ਮੇਰਾ ਹੈਗਾ ਵਾ।
ਕੋਈ ਗੱਲ ਨਹੀਂ, ਰਹਿਣਾ ਤੇ ਆਪਾਂ ਘਰ 'ਚ ਹੀ ਆ।
ਹੈ ਤੇ ਘਰ ਦੇ ਵਿੱਚ ਹੀ, ਮੈਨੂੰ ਚੇਤਾ ਭੁੱਲ ਜਾਂਦਾ ਵਾ ਚੀਜ਼ ਦਾ ਤੇ ਤੂੰ
ਚਲੋ ਸਾਨੂੰ ਵੀ ਕਿਤੇ ਨਾ ਕਿਤੇ ਜਾਣਾ ਪੈਂਦਾ ਵਾ, ਤੁਸੀਂ ਤੇ ਘਰ ਹੁੰਦੇ ਹੀ ਆ।
ਚੱਲ ਜਿੰਦਾ ਜੁੰਦਾ ਮਾਰ ਜਿਆ ਕਰੋ ਜਦੋਂ ਜਾਣਾ ਹੁੰਦਾ ਵਾ।
ਮੰਮੀ, ਕਈ ਵਾਰ ਚੇਤਾ ਭੁੱਲ ਜਾਂਦਾ ਵਾ। ਤੁਸੀਂ ਆਪਣੇ ਕੋਲ ਰੱਖ ਲਓ, ਮੈਂ ਤੁਹਾਨੂੰ ਦੇ ਦਿੰਨੀ ਕੱਢ ਕੇ।
ਸੰਦੀਪ, ਮੇਰੀ ਹੁਣ ਹੋ ਗਈ ਆ ਉਮਰ ਜ਼ਿਆਦਾ, ਮੈਨੂੰ ਨੀ ਗਾ ਰਹਿੰਦਾ ਚੇਤਾ। ਤੇ ਇਹ ਆ ਵੀ ਹੁਣ ਤੂੰ ਜਿਹੜੇ ਸੋਨਾ ਵਾ ਨਾ, ਇਹ 'ਚ ਪਾ ਕੇ ਵੀ ਤੂੰ ਜਾਣਾ ਵਾ, ਤੇ ਆਣ ਕੇ ਜਿੱਥੇ ਪਾ ਕੇ ਮੁੜ ਕੇ ਰੱਖਣਾ ਨਾ, ਉੱਥੇ ਫੇਰ ਤੂੰ ਰੱਖ ਲਿਆ ਕਰ ਉਹਨੂੰ ਆਣ ਕੇ। ਇਹ ਸਾਂਭਣ ਦਾ ਤੇਰਾ ਕੰਮ ਵਾ ਹੁਣ।
ਮੰਮੀ, ਮੈਂ ਕਿਤੇ ਕਿੰਨਾ ਕੁ ਸੋਨਾ ਪਾਉਣੀ ਆ, ਵੈਸੇ ਵੀ ਨਾ ਜ਼ਮਾਨਾ ਨਹੀਂ ਹੈਗਾ ਸੋਨਾ ਪਾਉਣ ਦਾ। ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਲਿਆ ਕੇ ਦਿੰਨੀ ਆ, ਤੁਸੀਂ ਰੱਖ ਲਓ ਸਾਂਭ ਕੇ। ਮੰਮੀ, ਮੈਂ ਆ ਗਈ ਲੈ ਕੇ। ਚੱਲ, ਜਿਹੜੀ ਮੰਮੀ ਨੇ ਸਕੀਮ ਦਿੱਤੀ ਸੀ ਨਾ, ਉਹ ਤੇ ਹੋ ਗਈ ਕਾਮਯਾਬ।
ਮੰਮੀ, ਇੱਕ ਵਾਰੀ ਵੇਖ ਲਓ। ਠੀਕ ਆ।
ਸੰਦੀਪ, ਵੇਖ ਤੇ ਮੈਂ ਲਵਾਂ ਤੇ ਵੀ ਜਾਣ ਕੇ ਫਾਹ ਖਾਨਾ ਮੇਰੇ ਗਲ ਪਾਉਣ ਤੇ ਆ।
ਤੇ ਦੂਜਾ ਸੈੱਟ ਵੀ ਵਿੱਚੇ ਪਿਆ ਵਾ, ਏਦਾਂ ਹੀ ਪਰਸ ਰੱਖ ਲਓ ਸਾਂਭ ਕੇ।
ਪਰਸ ਤੇ ਰੱਖ ਲਾ, ਮੈਨੂੰ ਤੈਨੂੰ ਦੱਸਾਂ ਨੀ ਵੀ ਮੈਨੂੰ ਚੇਤਾ ਰਹਿੰਦਾ ਨੀਗਾ ਚੀਜ਼ ਦਾ ਤੇ ਹੋਰ ਨਾ ਇੱਥੇ ਫਿਰ ਗਵਾਚ ਗਵੂਚ ਗਿਆ ਕਰ ਕੱਲ ਨੂੰ ਕਿਤੇ।
ਉਹ ਨਹੀਂ, ਕੋਈ ਗੱਲ ਨਹੀਂ। ਗਵਾਚ ਕੀ ਜਾਣਾ ਮੰਮੀ, ਘਰੇ ਰਹਿਣੀ ਚੀਜ਼। ਆ ਲਓ ਏਦਾਂ ਰੱਖ ਲਓ।
ਅਤੇ ਅੱਗੇ ਚੰਗਾ ਭਲਾ ਤੂੰ ਰੱਖ ਲੈਂਦੀ ਆ, ਹੁਣ ਵੀ ਰੱਖ ਲੈਂਦੀ ਆ।
ਮੰਮੀ, ਮੇਰਾ ਜੀ ਕਰਨ ਡਿਆ ਰੱਖਣ ਨੂੰ, ਤੁਸੀਂ ਰੱਖ ਲਓ, ਕੋਈ ਗੱਲ ਨਹੀਂ, ਘਰ 'ਚ ਸਿਆਣੇ ਤੁਸੀਂ।
ਸਿਆਣ।
ਮੇਰੇ ਕੋਲ ਤੇ ਵੈਸੇ ਵੀ ਦੂਜੇ ਹੈਗੇ ਹੀ ਆ, ਮੈਂ ਤਾਂ ਸੂਟਾਂ ਨਾਲ ਦੇ ਹੀ ਪਾਉਣੀ ਆ, ਇਹ ਕਿਹੜਾ ਪਾਉਣ ਡਈ ਆ।
ਇਹ ਤੇ ਗੱਲ ਹੈਗੀ ਆ, ਪਰ ਮੈਂ ਹੁਣ ਸਾਂਭਣ ਜੋਗੀ ਹੈਗੀ ਜਿਹਨੂੰ ਜਿਹਨੂੰ ਫੜਾਉਣ ਡਈ ਆ।
ਕੋਈ ਗੱਲ ਨਹੀਂ, ਸਾਹਮਣੇ ਤੇ ਪੈਂਦੀ ਆ ਚੀਜ਼। ਕੋਈ ਗੱਲ ਨਹੀਂ, ਜਾਓ ਤੁਸੀਂ ਰੱਖੋ, ਠੀਕ ਆ।
ਸ਼ੁਕਰ ਆ ਜੇ ਕਦੇ ਫੜਾ ਗਈ ਆ ਤੇ ਅੱਗੇ ਤੇ ਮੇਰੇ ਕੋਲ ਖੋਹ ਲਿਆ ਸੀ ਸਾਰਾ ਹੀ ਇਹਨੇ। ਖੋਹ ਖੋਹ ਕੇ ਰੱਖਦੀ ਸੀ, ਮੇਰਾ ਸੋਨਾ ਮੈਨੂੰ ਦੇ ਦੇ, ਤੇ ਹੁਣ ਮੈਨੂੰ ਕਿਸ ਤਰ੍ਹਾਂ ਫੜਾ ਗਈ ਆ ਇੱਥੇ। ਹੁਣ ਕੀ ਇਹਦੇ ਮਨ ਚ ਆਈ ਹੋਊ ਗੱਲ ਵੀ ਮੈਂ ਫੜਾਵਾਂ ਜਾ ਕੇ ਉਹਨੂੰ। ਚੱਲ ਕੋਈ ਨਹੀਂ, ਮੈਂ ਵੀ ਜਿੰਦਾ ਮਾਰ ਕੇ ਰੱਖ ਛੱਡਣੀ, ਮੈਂ ਇਹਨੂੰ ਕਿਹੜਾ ਇੱਥੇ ਪਾਉਣਾ ਵਾ।
ਨੀ ਮੇਰੀ ਗੱਲ ਸੁਣ, ਇਹਨੂੰ ਲੈ ਕੇ ਬਹਿ ਗਈ ਆ, ਜਿਹੜਾ ਮੈਂ ਕੰਮ ਕਿਹਾ ਸੀ ਉਹ ਕੀਤਾ ਕਿ ਨਹੀਂ?
ਕਿਹੜਾ ਕੰਮ ਮੰਮੀ?
ਹਿੰਦੇ ਨੂੰ ਕੀਤਾ ਫੋਨ?
ਮੰਮੀ, ਮੈਂ ਨਹੀਂ ਹਿੰਦੇ ਨੂੰ ਲਾਇਆ ਹੈਗਾ ਵੀ, ਉਹ ਵਿਚਾਰਾ ਆਪਣਾ ਕੰਮ ਕੁੰਮ ਡਿਆ ਵਾ ਕਰਨਾ ਤੇ ਮੈਂ ਹੁਣ ਤੰਗੀ ਨਹੀਂ ਗੀ ਦੇਣੀ ਹੈਗੀ ਉਹਨੂੰ। ਤੁਸੀਂ ਤੇ ਇੱਕੋ ਗੱਲ ਹੀ ਕਰੀ ਜਾਂਦੇ ਆ।
ਇਹਦੇ ਵਿੱਚ ਰੁਪਿੰਦਰ ਤੰਗੀ ਵਾਲੀ ਗੱਲ ਕਿਹੜੀ ਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੈਗੀ।
ਤੇ ਮੰਮੀ, ਤੰਗੀ ਵਾਲੀ ਆ, ਹੋਰ ਦੱਸੋ ਕੀ ਆ ਵੀ।
ਕਾਹਦੀ ਤੰਗੀ ਆ?
ਇੱਕ ਵਿਚਾਰਾ ਆਪਣੇ ਪਾਸੇ ਪਤਾ ਨੀ ਕਿੱਦਾਂ ਟਾਈਮ ਡਿਆ ਵਾ ਕੱਢਣ, ਦੂਜੇ ਪਾਸੇ ਤੁਸੀਂ ਉਹਨੂੰ ਏਦਾਂ ਕਰੀ ਜਾਂਦੇ ਆ ਵੀ।
ਹੈ ਹੋਈ ਤੂੰ ਸੁਣਾਉਂਦੀ ਰਹਿਨੀ ਆ, ਆਪਣਾ ਟਾਈਮ ਕੱਢਣ ਡਿਆ, ਆਪਣਾ ਕੱਢਣ ਡਿਆ। ਕੀ ਹੋਇਆ ਵਾ ਉਹਦੇ ਟਾਈਮ ਨੂੰ? ਦਿਹਾੜੀ ਵਾਲੇ ਵੀ 500 ਰੁਪਈਆ ਦਿਹਾੜੀ ਲੈਂਦੇ ਆ ਤੇ ਦਿਨ ਦਾ ਇੰਨਾ ਖਰਚਾ ਤਾਂ ਨਹੀਂ ਆ ਜਾਂਦਾ।
ਤੇ ਮੰਮੀ, ਜੇ ਤੁਸੀਂ ਕਰੋ ਨਾ ਤਾਂ ਪਤਾ ਫੇਰ ਲੱਗਦਾ ਵਾ। ਮੰਮੀ, ਉਹ ਆਪਣਾ ਖਰਚਾ ਪਾਣੀ ਵਿਚਾਰਾ ਕਿੱਦਾਂ ਚਲਾਉਂਦਾ ਵਾ ਤੇ ਤੁਸੀਂ ਬਸ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦੇ ਆ ਵੀ ਬਸ ਏਸੀ ਲੈ ਆ, ਓਦਾਂ ਕਰ ਲਾ। ਤੁਸੀਂ ਕਦੀ ਇਹ ਵੀ ਪੁੱਛਿਆ ਵਾ ਵੀ ਉਹ ਵਿਚਾਰਾ ਆਪਣਾ ਟਾਈਮ ਕਿੱਦਾਂ ਸਾਰਨ ਦਿਆ ਵਾ? ਤੁਹਾਡੇ ਘਰ ਤੇ ਸਾਰਾ ਕੁਝ ਹੈਗਾ ਵਾ ਤੇ ਤੁਸੀਂ ਏਦਾਂ ਕਰਨ ਦੇ ਆ ਵੀ ਸਾਡੇ ਕੋਲ ਹੈ ਕੱਖ ਨਹੀਂ ਆ, ਤੇ ਉਹਦੇ ਕੋਲ ਵਿਚਾਰੇ ਨੇ ਤਾਂ ਉਹਨੇ ਤਾਂ ਕਰਨਾ ਹੀ ਆ ਜੇ ਕੋ ਹੈ ਨਹੀਂ ਕੁਛ ਵੀ। ਪਤਾ ਨਹੀਂ ਕਿੱਦਾਂ ਦਾ ਤੁਹਾਡਾ ਹਿਸਾਬ ਵਾ ਵੀ।
ਨਹੀਂ, ਉਹਦੇ ਕੋਲ ਸਭ ਕੁਝ ਹੀ ਹੈਗਾ ਵਾ, ਉਹਨੇ ਤੇ ਰੋਂਦਾ ਹੀ ਰਹਿਣਾ ਵਾ ਵੀ ਮੇਰੇ ਕੋਲ ਹੈ ਹੀ ਕੱਖ ਨਹੀਂ ਆ। ਤੇ ਅੱਜ ਕੱਲ ਕਿਸ਼ਤਾਂ ਤੇ ਕੀ ਨੀ ਗਾ ਆਉਂਦਾ? ਸਾਰੇ ਦੇਣੇ ਜ਼ਰੂਰੀ ਤੇ ਨੀ ਗੇ ਵੀ ਉਹਨੇ ਇੱਕੋ ਵਾਰੀ ਦੇਣੇ ਆ। ਮਹੀਨੇ ਦੀ ਕਿਸ਼ਤ ਕਰ ਲਏ ਹਾਂ, ਕਿੰਨਾ ਕੁ ਭਾਰ ਪੈ ਚੱਲਿਆ ਵਾ ਉੱਤੇ। ਉਹ ਤੇ ਭਾਵੇਂ ਚੀਜ਼ ਦੇ ਹੀ ਦਵੇ, ਤੇਰੇ ਹੀ ਜੀ ਨੂੰ ਕੁਛ ਹੁੰਦਾ ਰਹਿੰਦਾ ਵਾ ਵੀ ਮੈਂ ਉੱਥੋਂ ਨਾ ਹੀ ਕੁਛ ਮੰਗਾਵਾਂ।
ਜੇ ਕੋਈ ਗੱਲ ਕਹਿ ਦੋ ਨਾ ਤੇ ਫਿਰ ਉੱਠ ਕੇ ਤੇ ਤੁਰ ਪਿਆ ਕਰ। ਨਾ ਪੂਰੀ ਗੱਲ ਸੁਣਨੀ ਅਗਲੇ ਦੀ, ਨਾ ਕਿਤੇ ਅਸਰ ਕਰਨਾ ਇਹਨੇ। ਇਹਦੀ ਤੇ ਤਵਾ ਹੀ ਜ਼ਿਆਦੀ ਵਿਗੜ ਗਈ ਆ। ਇਹਨੇ ਏਦਾਂ ਨਹੀਂ ਰੋਕ ਆਉਣਾ ਹੈਗਾ, ਇਹਨੂੰ ਦੂਜੀ ਤਰ੍ਹਾਂ ਹੀ ਕਰਨਾ ਪੈਣਾ ਵਾ ਜਾਪਦਾ। ਕਿੱਦਾਂ ਗਈ ਆ ਫੂੰ ਫੂੰ ਕਰਦੀ ਇੱਥੋਂ। ਅੰਦਰ ਚਲ ਜਾਏਗੀ, ਕਿੱਥੇ ਚਲ ਚੱਲੀ ਆ? ਤੇ ਮੈਂ ਮੰਗਾ ਕੇ ਛੱਡੂੰਗੀ, ਏਦਾਂ ਨਹੀਂ ਤੇਰੀ ਮੈਂ ਜਾਨ ਛੱਡਦੀ।
ਬਸ ਇੱਕੋ ਹੀ ਗੱਲ ਕਰੀ ਜਾਂਦੀ ਆ ਕੱਲ ਦੀ। ਭੁੱਖ ਲੱਗੀ ਆ, ਰੋਟੀ ਤੇ ਮਸਾਂ ਖਾਵਾਂ। ਕਿਤੇ ਇੰਨਾ ਨਹੀਂ ਆ ਵੀ ਅਗਲਾ ਬੰਦਾ ਕੰਮ ਡਿਆ ਵਾ ਕਰਨ ਤੇ ਕਿਸੇ ਨੇ ਲੰਗਰ ਪਾਣੀ ਵੀ ਖਾਣਾ ਵਾ, ਚਾਹੇ ਕਿੱਦਾਂ ਵਾ ਨਾ। ਸਬਜ਼ੀ ਬਾਅਦ ਚ ਬਣਾਉਣੀ ਆ, ਹਾਲੇ ਕਿਹੜਾ ਟਾਈਮ ਹੋਇਆ ਵਾ।
ਆ ਕੇ ਤੇ ਲੰਗਰ ਫੜਨ ਲੱਗ ਪਈ ਆ। ਤੇ ਮੈਂ ਜਿਹੜੀ ਗੱਲ ਕਰਨ ਡਈ ਸੀ, ਮੈਂ ਸ਼ਦੈਣ ਸੀ ਜਿਹੜੀ ਉੱਥੇ ਬਹਿ ਕੇ ਡਈ ਸੀ?
ਖਾ ਲੈਣ, ਮੈਂ ਸਵੇਰ ਦੀ
ਰੋਟੀ ਵੀ ਖਾ ਲਈ।
ਹੁਣ ਦੁਪਹਿਰ ਦਾ ਵੇਲਾ ਹੋ ਚੱਲਿਆ, ਉਹਨਾਂ ਫੇਰ ਆ ਜਾਣਾ ਬਾਹਰੋਂ।
ਉੱਠ ਕੇ ਤੇ ਆਈ ਆ ਭੁੜਕਦੀ ਆ ਇਹਨੂੰ। ਜੇ ਬਹਿ ਕੇ ਗੱਲ ਸੁਣ ਲੈਂਦੀ ਚੱਜ ਨਾਲ ਤੇ ਆਖਰ ਆ ਚੱਲੀ ਸੀ।
ਤੇ ਮੰਮੀ, ਜੇ ਮੈਂ ਫੇਰ ਕੰਮ ਤੋਂ ਲੇਟ ਹੋ ਜਾਂਦੀ ਨਾ, ਉਹਨਾਂ ਨੇ ਬਾਹਰੋਂ ਫੇਰ ਆ ਕੇ ਗੁੱਸੇ ਹੋਣਾ ਸੀ ਵੀ ਤੇਰੇ ਕੋਲ ਰੋਟੀ ਨਹੀਂ ਪੱਕੀ ਹਾਲੇ ਤੱਕ, ਤੇ ਮੈਂ ਦੱਸੋ ਕੀ ਕਰਾਂ ਵੀ?
ਤੇ ਤੂੰ ਫਿਰ ਪਕਾ ਕੇ ਤੇ ਫੇਰ ਹੀ ਖਾ ਲੈਂਦੀ ਹੈ। ਹੁਣ ਸਬਜ਼ੀ ਪਹਿਲਾਂ ਬਣਾ ਲਾ ਹਾਂ ਤੇ ਬਾਅਦ ਚ ਖਾ ਲਈਂ।
ਮੰਮੀ, ਮੈਂ ਤਾਂ ਅੱਗੇ ਨਹੀਂ ਸਵੇਰ ਦੀ ਖਾਧੀ, ਦੋ ਫੁਲਕੇ ਖਾ ਲੈਣ ਦੋ, ਫਿਰ ਮੈਂ ਤੜਕਾ ਲਾਉਣਾ।
ਰੋਟੀ ਬਾਅਦ ਚ ਖਾਈਂ, ਪਹਿਲਾਂ ਜਿਹੜਾ ਕੰਮ ਕਿਹਾ ਵਾ ਨਾ ਤੈਨੂੰ, ਉਹ ਕਰ। ਮੂੰਹ ਜਿਹਾ ਨਾ ਬਣਾ, ਜਾ ਕੇ ਤੇ ਚੱਲ ਪਹਿਲਾਂ ਉਹਨੂੰ ਫੋਨ ਕਰ।
ਮੰਮੀ, ਭੁੱਖ ਬੜੀ ਲੱਗੀ ਐ, ਇੱਕ ਅੱਧੀ ਰੋਟੀ ਖਾ ਲੈਣ ਦੋ, ਫਿਰ ਮੈਂ ਕਰ
ਮੈਂ ਤੈਨੂੰ ਕਿਹਾ ਵਾ ਵੀ ਰੋਟੀ ਖਾਣੀ, ਰੋਟੀ ਕਿਤੇ ਦੌੜ ਨਹੀਂ ਚੱਲੀ, ਰੋਟੀ ਨੂੰ ਇੱਥੇ ਰੱਖ ਲਾ, ਕਿਤੇ ਨਹੀਂ ਜਾਂਦੀ ਇੱਥੋਂ ਰੋਟੀ ਇਹ। ਕੋਈ ਨਹੀਂ ਖਾ ਲੈਂਦਾ ਇਹਨੂੰ।
ਮੰਮੀ, ਤੁਸੀਂ ਮੇਰੇ ਨਾਲ ਕਿਉਂ ਏਦਾਂ ਕਰਦੇ ਆ ਵੀ?
ਕੀ ਕਰਨ ਡਈ ਆ ਰੁਪਿੰਦਰ ਤੇਰੇ ਨਾਲ ਮੈਂ? ਤੇਰੇ ਦਿਮਾਗ 'ਚ ਕਿਉਂ ਨਹੀਂ ਗੱਲ ਬਹਿੰਦੀ ਹੈਗੀ?
ਬਸ ਤੁਸੀਂ ਜਿਹੜੀ ਗੱਲ ਮੂੰਹੋਂ ਕੱਢ ਲੈਂਦੇ, ਤੁਸੀਂ ਤੇ ਕਹਿੰਦੇ ਹੁਣੇ ਪੂਰੀ ਹੋ ਜੇ।
ਮੈਨੂੰ ਇਸ ਗੱਲ ਦਾ ਨਹੀਂ ਪਤਾ ਰੁਪਿੰਦਰ ਵੀ ਕੀ ਆ ਤੇ ਕੀ ਨਹੀਂ ਆ। ਮੈਂ ਜਿਹੜੀ ਗੱਲ ਕਹਿਤੀ ਆ ਨਾ, ਉਹ ਪੂਰੀ ਹੋਣੀ ਚਾਹੀਦੀ। ਰੋਟੀ ਬਾਅਦ ਚ ਖਾਵੀਂ, ਚੱਲ ਇੱਧਰ ਆ ਪਹਿਲਾਂ।
ਮੈਨੂੰ ਰੋਟੀ ਦੋ ਫੁਲਕੇ ਖਾ ਤੇ ਲੈਣ ਦੋ ਵੀ।
ਆ ਲੈ ਫੜ ਫੋਨ ਤੇ ਕਰ ਪਹਿਲਾਂ ਉਹਨੂੰ ਫੋਨ।
ਮੰਮੀ, ਮੈਂ ਕਿੱਦਾਂ ਫੋਨ ਕਰਾਂ ਉਹਨੂੰ ਵਿਚਾਰੇ ਨੂੰ, ਕੰਮ ਤੇ ਗਿਆ ਹੋਣਾ ਵਾ।
ਕੋਈ ਨਹੀਂ ਕੰਮ ਤੇ ਗਿਆ ਵਾ ਤੇ ਕੰਮ ਉੱਥੇ ਦਫ਼ਤਰੇ ਤੇ ਨਹੀਂ ਬੈਠਾ ਹੈਗਾ। 2 ਮਿੰਟ ਫੋਨ ਹੀ ਆ, ਚੁੱਕ ਲੈਣਾ ਵਾ ਉਹਨੇ।
ਮੰਮੀ, ਕਰ ਦੂੰਗੀ।
ਲਾ ਉਹਨੂੰ ਫੋਨ ਪਹਿਲਾਂ। ਮੈਂ ਤੈਨੂੰ ਕਹਿ ਤਾ ਵਾ ਨਾ ਵੀ ਫੋਨ ਲਾ ਤੇ ਲਾ ਬਸ।